ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਖਾਲਸਾ ਜੀ, ਇਹ ਦੋ ਸਾਲ ਹੋ ਗਏ ਨੇ ਚਨਾ ਦੂਜਾ ਝੋਨੇ ਦਾ ਵੀ ਜਿਹੜਾ ਸਭ ਕੁਝ ਵਾਹ ਦਈਦਾ ਵਿੱਚ ਹੀ, ਅੱਗ ਨਹੀਂ ਕਦੀ ਲਾਈ। ਤੇ ਦੂਸਰਾ ਸਾਲ ਹੋ ਗਿਆ ਜਿਹੜੇ ਬੁੱਥੇ ਨੇ ਵਿੱਚ ਹੀ ਵਾਹ ਦਈਦੀ, ਸੁੱਕੀ ਪੈਲੀ ਵਾਹ ਕੇ। ਤੇ ਵਧੀਆ ਪੈਲੀ ਵਧੀਆ ਬਣ ਗਈ ਬਹੁਤ, ਇਹਦੀ ਉਪਜਾਊ ਸ਼ਕਤੀ ਵੱਧ ਗਈ ਆ। ਤੇ ਆਹ ਵੇਖੋ, ਕਿਉਂਕਿ ਆਪਣਾ ਰਸਤਾ ਹੈ ਤੇ ਨਾਲ ਲੱਗਦਾ ਸੜਕ ਦੇ, ਉਹ ਬਣਾ ਕੇ ਰੱਖਣਾ ਚਾਹੀਦਾ, ਕਿਉਂ ਸਾਰਿਆਂ ਦਾ ਰਸਤੇ ਜਿਹੜੇ ਸਾਂਝੇ ਹੁੰਦੇ ਨੇ, ਕੋਈ ਵੀ ਦੂਰੋਂ ਆਉਂਦਾ, ਨੇੜੇ ਭੈਣ ਭਰਾ ਤੁਰੇ ਆਉਂਦੇ ਜਾਂਦਿਆਂ ਦਾ। ਆਹ ਸਾਰੇ ਵੇਖੋ, ਇਸ ਤਰ੍ਹਾਂ ਮਿੱਟੀ ਘੱਟਾ ਪਾ ਕੇ ਰੱਖਣਾ ਇਹਦੇ ਨਾਲ, ਜਿਹੜੇ ਦੋ ਸੰਦ ਨੇ, ਤਿੰਨ ਸੰਦ ਜਿੱਥੇ ਪਾਸ ਕਰ ਸਕਣ। ਸਾਰਿਆਂ ਨੂੰ ਰਾਹ ਦੇ ਨਾਲ ਜਿਹੜੀ ਪੈਲੀ ਸੜਕ ਦੇ ਨਾਲ ਤਾਂ ਬੜੇ ਕਰਮਾਂ ਭਾਗਾਂ ਨਾਲ ਪੈਲੀ ਲੱਗਦੀ ਆ, ਰਾਹ ਨੂੰ ਤਾਂ ਆਪਾਂ ਤਰਸਦੇ ਰਹਿੰਦੇ ਹਾਂ। ਹਾਂਜੀ, ਇਹ ਚੀਜ਼ਾਂ ਜਿਹੜੀਆਂ ਨੇ ਇਹਨਾਂ ਨੂੰ ਆਪਾਂ ਧਿਆਨ ਦਿਆ ਕਰੀਏ। ਜਿਹੜਾ ਐਕਸੀਡੈਂਟ ਹੁੰਦੇ ਆ ਰੋਡਾਂ ਦੇ ਕਾਰਨ ਹੀ ਹੁੰਦੇ ਨੇ। ਤੇ ਆਹ ਵੇਖੋ ਸਾਰਾ, ਆਹ ਕਿਸੇ ਦੇ ਆਹ ਵੀ ਇਹੋ ਆ ਦਿੱਤੀ, ਚੌਥਾ ਸਾਲ ਹੀ ਹੋ ਗਿਆ। ਨਾਲ ਅਸੀਂ ਕਦੀ ਨਹੀਂ ਕਣਕ ਨੂੰ ਅੱਗ ਲਾਈ। ਤੇ ਝੋਨੇ ਦਾ ਵੀ ਜਿਹੜਾ ਅਸੀਂ ਪੂਰਜੀ ਨੂੰ ਅੱਗ ਲਾ ਕੇ ਤੇ ਉਸ ਤਰ੍ਹਾਂ ਹੀ ਤ- ਤਵੀਆਂ ਫੇਰ ਕੇ ਕਣਕ ਬੀਜ ਦਈਦੀ ਹੈ, ਬਹੁਤ ਵਧੀਆ ਝਾੜ ਨਿਕਲਦਾ ਇਹਦਾ। ਤੇ ਇੱਕ ਤਾਂ ਪ੍ਰਦੂਸ਼ਣ ਤੋਂ ਬਚੀਦਾ, ਤੇ ਇਹ ਤੋਂ ਆਪਣਾ ਸੰਭਾਲਣਾ ਚਾਹੀਦਾ ਹਵਾ ਪੌਣ ਪਾਣੀ ਨੂੰ। ਤੇ ਆਹ ਵੇਖੋ, ਮਿੱਟੀ ਵੀ ਜਿਹੜੀ ਆ ਰੋਡ ਦੇ ਨਾਲ ਪੂਰੀ ਲਾ ਕੇ ਰੱਖੋ, ਕਿਉਂ ਜਿਹੜਾ ਕੋਈ ਭੈਣ ਭਰਾ ਦੂਰੋਂ ਆਉਂਦੇ ਜਾਂਦੇ ਸੰਦ ਕਿਤੇ ਰੋਕ ਕੇ ਪਾਸ ਕਰਨੇ ਪੈਂਦੇ ਆ ਲਿੰਕ ਰੋਡਾਂ ਤੋਂ। ਤੇ ਰਾਹ ਆਪਣੇ ਬਹੁਤ ਸੜਕਾਂ ਖੁੱਲ੍ਹੀਆਂ ਨੇ, ਵੈਸੇ ਆਪਾਂ ਮਿੱਟੀ ਲਾਉਣ ਕੋਲੋਂ ਹੀ ਨਹੀਂ ਲਾਉਂਦੇ। ਤੇ ਹੋਰ ਦੋ ਸਿਆੜ ਬਣ ਜਾਣ ਆਪਣੇ ਪੈਲੀ ਦੇ। ਤੇ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ।